ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਹਾਨੂੰ ਲੈ ਕੇ ਆਏ ਹਾਂ ਬਾਈ ਨੰਬਰ ਫਾਟਕ ਦੇ ਠੀਕ ਬਾਹਰ, ਜਿੱਥੇ ਕਿ ਸਾਨੂੰ ਲਗਾਤਾਰ ਕਮੈਂਟਸ ਦੇ ਨਾਲ ਦੇ ਨਾਲ ਮੈਸੇजेस ਆ ਰਹੇ ਸੀ ਕਿ ਇੱਥੋਂ ਲਾਈਟਾਂ ਬੰਦ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤ, ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਤੁਹਾਨੂੰ ਦਿਖਾਣਾ ਚਾਹਾਂਗੇ, ਲਾਈਟਾਂ ਬੰਦ ਹੋਣ ਕਰਕੇ, ਸਿਗਨਲ ਬੰਦ ਹੋਣ ਕਰਕੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਹਾਲਾਂਕਿ ਇੱਥੇ ਪੁਲਿਸ ਕਰਮੀ ਆਪਣੀ ਡਿਊਟੀ ਨਿਭਾਉਂਦੇ ਦਿਖਾਈ ਦੇ ਰਹੇ ਨੇ ਔਰ ਸਾਡੇ ਇੱਥੇ ਠੀਕ ਪਹੁੰਚਣ ਤੋਂ ਜਸਟ ਇੱਕ ਮਿੰਟ ਪਹਿਲਾਂ ਇੱਥੋਂ ਦੀ ਜਿਹੜੀ ਹੈ ਇੱਕ ਐਕਸੀਡੈਂਟ ਹੋਇਆ ਸੀਗਾ। ਗੱਡੀ ਦਾ ਬੰਪਰ ਜਿਹੜਾ ਹੈ ਪੂਰੀ ਤਰ੍ਹਾਂ ਡੈਮੇਜ ਹੋ ਗਿਆ, ਉਹ ਗੱਡੀ ਨਿਕਲੀ ਹੈ, ਮਗਰ ਲੋਕ ਇੱਥੇ ਕਾਫੀ ਤੰਗ ਪਰੇਸ਼ਾਨ ਹੁੰਦੇ ਹੋਏ ਵਿਖਾਈ ਦੇ ਰਹੇ ਹੈ ਕਿਉਂਕਿ ਇੱਥੇ ਲਾਈਟਾਂ ਜਿਹੜੀਆਂ ਨੇ ਆਪਣਾ ਕੰਮ ਕਰਦੀਆਂ ਨਹੀਂ ਦਿਖਾਈ ਦੇ ਰਹੀਆਂ। ਲੋਕਾਂ ਨਾਲ ਗੱਲ ਕਰਨਾ ਚਾਹਾਂਗੇ, ਇੱਥੇ ਸਿਗਨਲ ਕੰਮ ਨਹੀਂ ਕਰ ਰਹੇ, ਕੀ ਕਹਿਣਾ ਚਾਹੋਗੇ?
ਤੇ ਮੈਮ ਚੱਲੇ ਆ, ਮੈਂ ਠੀਕ ਨਹੀਂ ਥੋੜਾ ਨਾ ਜਾਣਾ।
ਜੀ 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 ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਹਜੇ ਤਾਂ ਚੱਲੇ ਆ, ਕਿਉਂਕਿ ਇੱਥੇ ਜਦੋਂ ਮੌਕਾ ਮਿਲੇ ਉਦੋਂ ਹੀ ਗੱਡੀ ਕੱਢਣੀ ਹੈ, ਕੋਈ ਸਪੈਸੀਫਿਕ ਇੱਥੇ ਸਪੈਸੀਫਿਕੇਸ਼ਨ ਨਹੀਂ ਹੈਗੀ ਕਿਸ ਵੇਲੇ ਤੁਸੀਂ ਗੱਡੀ ਕੱਢ ਸਕਦੇ ਹੋ। ਇਸ ਕਰਕੇ ਜਦੋਂ ਮੌਕਾ ਮਿਲੇ ਬਸ ਨਿਕਲਣਾ ਸਹੀ ਸਮਝਦੇ ਨੇ ਲੋਕ। ਔਰ ਇੱਥੇ ਪੁਲਿਸ ਕਰਮੀ ਆਪਣੀ ਡਿਊਟੀ ਨਿਭਾਉਂਦੇ ਹੋਏ ਵਿਖਾਈ ਦੇ ਰਹੇ ਨੇ, ਇਹਨਾਂ ਨਾਲ ਵੀ ਗੱਲ ਅਸੀਂ ਕਰਨਾ ਚਾਹਾਂਗੇ। ਸਰ, ਇੱਥੇ ਸਿਗਨਲ ਕੰਮ ਨਹੀਂ ਕਰ ਰਹੇ, ਤੁਹਾਨੂੰ ਆਪ ਸਿਗਨਲ ਦੀ ਡਿਊਟੀ ਦੇਣੀ ਪੈ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਗੱਲ ਨਹੀਂ ਆ ਜੀ, ਟ੍ਰੈਫਿਕ ਬੜੀ ਸਮੂਥ ਚੱਲ ਰਹੀ ਆ। ਕਿਤੇ ਜਾਮ ਲੱਗਦਾ, ਛੁੱਟੀ ਦੇ ਟਾਈਮ ਤੇ ਵੀ ਲੱਗਦਾ ਤੇ ਉਸ ਵੇਲੇ ਟ੍ਰੈਫਿਕ ਲਾਈਟਾਂ ਵੀ ਚੱਲਦੀਆਂ ਹੁਣ ਤਾਂ ਵੀ ਜਾਮ ਲੱਗਦਾ, ਪਰ ਆਪਾਂ ਵਿੱਚ ਕਰਨਾ ਪੈਂਦਾ, ਵਰਕ ਕਰਨਾ ਪੈਂਦਾ ਜੀ।
ਜੀ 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 ਮਗਰ ਅਸੀਂ ਹੁਣੇ ਦੇਖਿਆ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਇੱਕ ਗੱਡੀ ਦਾ ਜਿਹੜਾ ਬੰਪਰ ਹੈ ਅੱਗੋਂ ਦੀ ਪੂਰੀ ਤਰ੍ਹਾਂ ਨਾਲ ਠੁੱਕ ਗਿਆ ਸੀਗਾ, ਉਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ।
ਹਾਂਜੀ ਹਾਂਜੀ ਉਹ ਲੱਗ ਜਾਂਦੇ ਜੀ, ਕਈ ਵਾਰੀ ਕੋਈ ਗਲਤੀ ਕਰ ਲੈਂਦੇ ਆਸ ਵਿੱਚ, ਜੇ ਕੋਈ ਗੱਡੀ ਜਾ ਰਹੀ ਆ ਵਿੱਚ ਆਪਣੇ ਆਪ ਗਲਤੀ ਹੋ ਜਾਂਦੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਸਿਗਨਲ ਦੀਆਂ ਲਾਈਟਾਂ ਚੱਲਦੀਆਂ ਹੋਣਗੀਆਂ ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਨੇ ਘੱਟ ਹੋਣਗੇ?
ਨਹੀਂ, ਸਿਗਨਲ ਦੀਆਂ ਲਾਈਟਾਂ ਵੀ ਚੱਲ ਜਾਂਦੀਆਂ ਵਾ, ਪਰ ਉਹਦੇ ਨਾਲ ਜਦੋਂ ਛੁੱਟੀ ਦਾ ਟਾਈਮ ਹੁੰਦਾ ਤਾਂ ਬਹੁਤ ਤੱਕ ਜਾਮ ਚੱਲ ਜਾਂਦਾ ਖਾਲਸਾ ਪੁਤਲੀ ਘਰ ਤੱਕ। ਜਦੋਂ ਲਾਈਟਾਂ ਹੀ ਹੁੰਦੀ ਹੈ ਨਾ, ਉਸ ਵੇਲੇ ਵੀ ਸਾਨੂੰ ਉਹਨੂੰ ਬੰਦ ਕਰਕੇ ਲੰਘਾਉਣਾ ਪੈਂਦਾ।
ਜੀ ਜੀ ਲਾਈਟਾਂ ਬੰਦ ਕਰਕੇ ਖੁਦ ਬੰਦ ਕੀਤੀਆਂ ਜਾਂਦੀਆਂ?
ਹਾਂ, ਫੇਰ ਬੰਦ ਕਰਕੇ ਲੰਘਾਇਆ ਜਾਂਦਾ ਕਿਉਂਕਿ ਜਾਮ ਬਹੁਤ ਲੰਮੇ ਹੋ ਜਾਂਦੇ ਨੇ।
ਜੀ, ਤੇ ਇਸ ਟਾਈਮ ਅਗਰ ਗੱਲ ਕਰੀਏ ਤਾਂ ਲਾਈਟਾਂ ਆਪ ਬੰਦ ਕਰਾਈਆਂ ਗਈਆਂ ਜਾਂ ਪਿੱਛੋਂ ਦੀ ਬੰਦ ਨੇ?
ਨਹੀਂ, ਅੱਜ ਬੱਤੀ ਗਈ ਹੋਈ ਮੇਰਾ, ਲਾਈਟ ਅੱਜ ਨਹੀਂ ਜਗੀ ਹੁੰਦਾ, ਜਗਦੀ ਲਾਈਟ।
ਜੀ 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 ਧੰਨਵਾਦ ਜੀ।
ਹਾਂਜੀ।
ਸੋ ਦੱਸਿਆ ਜਾ ਰਿਹਾ ਜੀ ਲਾਈਟ ਅੱਜ ਗਈ ਹੋਈ ਹੈ, ਮਗਰ ਜਿਸ ਵੇਲੇ ਖਾਲਸਾ ਕਾਲਜ ਛੁੱਟੀ ਹੁੰਦੀ ਹੈ ਉਸ ਵੇਲੇ ਲਾਈਟਾਂ ਨੂੰ ਆਪ ਬੰਦ ਕਰਕੇ ਸਾਰੀ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਂਦਾ ਹੈ। ਔਰ ਲੋਕੀ ਜਿਹੜੇ ਸਾਡੇ ਤੱਕ ਪਹੁੰਚ ਰਹੇ ਸੀ, ਜਿਹੜੇ ਆਪਣੇ ਸੁਨੇਹੇ ਭੇਜ ਰਹੇ ਸੀ ਕਿ ਇੱਥੇ ਜਿਹੜੀ ਲਗਾਤਾਰ ਸਿਗਨਲ ਦੀਆਂ ਲਾਈਟਾਂ ਬੱਤੀਆਂ ਗੁੱਲ ਹੋਣ ਕਰਕੇ ਲਗਾਤਾਰ ਹਾਦਸੇ ਹੋ ਰਹੇ ਨੇ। ਉਹ ਇੱਕ ਤਾਂ ਅਸੀਂ ਆਪਣੀ ਅੱਖੀ ਵੀ ਦੇਖਿਆ, ਜਦ ਸਾਡੇ ਪਹੁੰਚਦੇ ਹੀ ਉਹ ਗੱਡੀ ਨਿਕਲੀ ਹੈ ਜਿਸ ਬਲੈਕ ਕਲਰ ਦੀ ਗੱਡੀ ਸੀ, ਜਿਸ ਦਾ ਫਰੰਟ ਬੰਪਰ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਾ ਸੀ। ਔਰ ਹੁਣ ਵੀ ਤੁਸੀਂ ਦੇਖ ਰਹੇ ਹੋ ਜੀ ਟ੍ਰੈਫਿਕ ਸਿਗਨਲ ਤੇ ਪੁਲਿਸ ਕਰਮੀ ਆਪ ਟ੍ਰੈਫਿਕ ਸਿਗਨਲ ਬਣ ਕੇ ਲੋਕਾਂ ਨੂੰ ਲੰਘਾ ਰਹੇ ਨੇ ਔਰ ਜਿਹੜਾ ਦੂਸਰੀ ਸਾਈਡੋਂ ਜਿਹੜਾ ਟ੍ਰੈਫਿਕ ਆਂਦਾ ਹੈ ਉਹ ਜਦੋਂ ਮੌਕਾ ਮਿਲਦਾ ਦਾ ਲੱਗਦਾ ਹੈ ਤੇ ਉਸ ਦੇ ਮੁਤਾਬਿਕ ਬੱਸ ਨਿਕਲਣ ਦੀ ਕੋਸ਼ਿਸ਼ ਕਰਦੇ ਹੈ। ਔਰ ਜਿਹੜੇ ਲੋਕ ਨੇ ਉਹ ਇਸ ਟ੍ਰੈਫਿਕ ਦੀ ਸਮੱਸਿਆ ਨਾਲ ਕਾਫੀ ਜ਼ਿਆਦਾ ਜੂਝਦੇ ਹੋਏ ਵਿਖਾਈ ਦੇ ਰਹੇ ਨੇ। ਔਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਲੋਕ ਬਿਨਾਂ ਦੇਖੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਕਦੋਂ ਉਹਨਾਂ ਦੀ ਵਾਰੀ। ਹੁਣ ਵੀ ਤੁਹਾਨੂੰ ਦਿਖਾਣਾ ਚਾਹਾਂਗੇ ਕਿਸ ਤਰ੍ਹਾਂ ਨਾਲ ਪੁਲਿਸ ਕਰਮੀ ਉਹਨਾਂ ਨੂੰ ਗਾਈਡ ਕਰਦੇ ਹੋਏ ਕਿ ਕਿੱਧਰੋਂ ਦੀ ਨਿਕਲਣਾ ਹੈ। ਵਿੱਚੋਂ ਇੱਕੋ ਦਮ ਜਿਹੜੀ ਟ੍ਰੈਫਿਕ ਹੈ ਆ ਜਾਂਦੀ, ਕਿਉਂਕਿ ਟ੍ਰੈਫਿਕ ਸਿਗਨਲ ਜਦੋਂ ਕੰਮ ਨਹੀਂ ਕਰਦੇ ਤਾਂ ਲੋਕਾਂ ਨੂੰ ਪੁਲਿਸ ਕਰਮੀ, ਜਿਸ ਤਰ੍ਹਾਂ ਦੋ ਪੁਲਿਸ ਕਰਮੀ ਇੱਥੇ ਮੌਜੂਦ ਨੇ, ਨਹੀਂ ਦਿਖਾਈ ਦਿੰਦੇ ਤਾਂ ਆਪਣੀ ਮਨਮਰਜ਼ੀ ਕਰਦੇ ਦਿਖਾਈ ਦਿੰਦੇ ਨੇ ਲੋਕ। ਹੁਣ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਉਧਰੋਂ ਆਏ, ਫਿਰ ਗੱਡੀ ਕਿੱਦਾਂ ਘੁਮਾਈ ਔਰ ਹੁਣ ਉਸੇ ਰਸਤੇ ਤੋਂ ਵਾਪਸ ਜਾਇਆ ਜਾ ਰਿਹਾ ਹੈ। ਇੱਕ ਤਰ੍ਹਾਂ ਨਾਲ ਟ੍ਰੈਫਿਕ ਨੂੰ ਪੂਰੀ ਤਰ੍ਹਾਂ ਨਾਲ ਚੈਲੰਜ ਹੈਗਾ ਪੂਰਾ ਇੱਥੇ, ਕਿਉਂਕਿ ਇੱਥੇ ਕਾਫੀ ਵੱਡੀ ਗਿਣਤੀ 'ਚ ਲੋਕ ਆਉਂਦੇ ਜਾਂਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਜਿਹੜਾ ਇਲਾਕਾ ਹੈ ਲਗਾਤਾਰ ਬਣਿਆ ਰਹਿੰਦਾ ਹੈ ਟ੍ਰੈਫਿਕ ਦਾ ਇੱਕ ਕਾਰੋਬਾਰ। ਤੇ ਇੱਥੇ ਇੱਕ ਲੜਕੀ ਮੌਜੂਦ ਹੈ ਜੀ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਤੁਸੀਂ ਇੱਕ ਰੇੜਾ ਚਲਾ ਰਹੇ ਹੋ ਬਾਈਕ ਦੇ ਉੱਤੇ, ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਬਾਈਕ ਚਲਾਉਣਾ ਕਿੰਨਾ ਕੁ ਔਖਾ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਮੈਡਮ ਔਖਾ, ਮੇਰੇ ਪਾਪਾ ਵੀ ਨਹੀਂ ਹੈਗੇ, ਬ- ਭਾਈ ਵੀ ਨਹੀਂ ਹੈਗਾ, ਡੈਥ ਹੋ ਗਈ ਹੈ ਤੇ ਆਪ ਹੀ ਸੌਦਾ ਵੇਚੀਦਾ ਰੇਹੜੀ ਤੇ, ਤੇ ਛੋਟੇ ਛੋਟੇ ਬੱਚੇ ਆ, ਉਹ ਵੀ ਪਾਲਣ ਦੇ ਤੇ ਕੱਲ
ਜੀ ਜੀ ਜੀ। ਸੋ ਸੋ ਟ੍ਰੈਫਿਕ ਦੀ ਕਿੰਨੀ ਕੁ ਔਖਿਆਈ ਹੁੰਦੀ ਹੈ ਟ੍ਰੈਫਿਕ
ਟ੍ਰੈਫਿਕ ਦੀ ਬਹੁਤ ਜ਼ਿਆਦਾ ਹੀ ਆ, ਇੱਥੇ ਜਾਮ ਲੱਗਾ ਰਹਿੰਦਾ, ਜਾਂ ਇੱਥੇ ਨਿਕਲਿਆ ਉਹ ਪੁਤਲੀ ਘਰ ਚੌਂਕ ਚ ਕਦੀ ਕਿਤੇ।
ਜੀ? ਸੋ ਸਿਗਨਲ ਲਾਈਟਾਂ ਜਿਹੜੀਆਂ ਬੰਦ ਹੁੰਦੀਆਂ, ਉਸ ਦੇ ਨਾਲ ਕੋਈ ਦਿੱਕਤ ਆਉਂਦੀ ਹੈ ਕਦੀ? ਉਹਦੇ ਨਾਲ ਟੱਕਰਾਂ ਹੁੰਦੀਆਂ ਨੇ, ਤੁਹਾਨੂੰ ਲੱਗਦਾ?
ਹੋ ਜਾਂਦੀਆਂ ਸਾਡੀ ਤੇ ਚਲੋ ਖੁਦਾ ਦੀ ਕਿਰਪਾ ਹੀ ਆ, ਮਗਰ ਕਈ ਵੇਖੀ ਤੇ ਵੱਡੇ ਵੱਡੇ ਹਾਦਸੇ ਹੋ ਜਾਂਦੇ ਆ, ਮਸਾਂ ਹੀ ਬਚੀਦਾ ਵਾ।
ਜੀ ਜੀ ਜੀ। ਸੋ ਇੱਥੇ ਅਸੀਂ ਦਿਖਾਇਆ ਕਿ ਲੜਕੀ ਕਿਸ ਤਰ੍ਹਾਂ ਆਪਣੇ ਘਰ ਘਰ ਨੂੰ ਪਾਲਣ ਲਈ, ਬੱਚਿਆਂ ਨੂੰ ਪਾਲਣ ਲਈ ਆਪ ਬਾਈਕ ਦੇ ਉੱਤੇ ਰੇੜਾ ਚਲਾ ਰਹੀ ਹੈ ਤੇ ਸਬਜ਼ੀਆਂ ਜਾਂ ਜੋ ਸੌਦਾ ਹੈ ਉਹ ਵੇਚ ਰਹੀ ਹੈ, ਤੇ ਉਹਨਾਂ ਨੂੰ ਵੀ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ। ਬੀਇੰਗ ਅ ਗਰਲ, ਉਸ ਤੋਂ ਬਾਅਦ ਇੱਕ ਬਾਈਕ ਨੂੰ ਡਰਾਈਵ ਕਰਨਾ ਹੀ ਆਪਣੇ ਆਪ 'ਚ ਇੱਕ ਚੈਲੰਜ ਹੈ, ਔਰ ਉਸ ਤੋਂ ਬਾਅਦ ਅੰਮ੍ਰਿਤਸਰ ਵਰਗੀ ਟ੍ਰੈਫਿਕ ਉਹ ਕਾਫੀ ਜ਼ਿਆਦਾ ਵੱਡੀ ਔਖਿਆਈ ਦਾ ਸਬਬ ਬਣਦੀ ਹੈ। ਔਰ ਦੇਖ ਪਾ ਰਹੇ ਹੋ ਜੀ, ਇੱਥੇ ਜਿਹੜਾ ਲੰਬੀ ਵੱਡੀ ਗਿਣਤੀ 'ਚ ਯੂਟੀ ਮਾਰਕੀਟ ਤੋਂ ਆਟੋ ਰਿਕਸ਼ਾ ਆਂਦੇ ਹੋਏ ਵਿਖਾਈ ਦੇ ਰਹੇ। ਪੁਲਿਸ ਕਰਮੀ ਆਪਣੀ ਡਿਊਟੀ ਨੂੰ ਪੂਰੀ ਤਰ੍ਹਾਂ ਨਾਲ ਨਿਭਾਉਂਦੇ ਦਿਖਾਈ ਦੇ ਰਹੇ ਨੇ, ਮਗਰ ਲੋਕ ਫਿਰ ਵੀ ਦਿੱਕਤ ਤੇ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਦੋ ਪੁਲਿਸ ਕਰਮੀ ਇੱਥੇ, ਅਗਰ ਗੱਲ ਕੀਤੀ ਜਾਏ ਰਸਤਿਆਂ ਦੀ, ਇੱਕ ਰਸਤਾ ਇਧਰੋਂ ਆ ਰਿਹਾ ਸਰਵਿਸ ਲਾਈਨ ਤੋਂ, ਇੱਕ ਉਧਰੋਂ ਆ ਰਿਹਾ ਹੈ, ਇੱਕ ਬਾਈ ਨੰਬਰ ਫਾਟਕ ਤੋਂ ਜਾ ਰਿਹਾ ਹੈ, ਫਿਰ ਉਸ ਤੋਂ ਬਾਅਦ ਇੱਕ ਅਗਰ ਕਹੀਏ ਪੁਤਲੀ ਘਰ ਵੱਲ ਨੂੰ ਜਾ ਰਿਹਾ। ਬਹੁਤ ਸਾਰੇ ਜਿਹੜੇ ਰਸਤੇ ਨੇ ਉਹ ਇੱਥੋਂ ਦੀ ਨਿਕਲ ਰਹੇ ਨੇ, ਮਗਰ ਦੋ ਪੁਲਿਸ ਕਰਮੀ ਐਡੀ ਭਾਰੀ ਜਿਹੜੀ ਐਡੀ ਵੱਡੀ ਗਿਣਤੀ 'ਚ ਜਿਹੜੀ ਟ੍ਰੈਫਿਕ ਹੈ ਉਸ ਨੂੰ ਸੰਭਾਲਦੇ ਹੋਏ ਦਿਖਾਈ ਦੇ ਰਿਹਾ। ਨਾ ਕੋਈ ਇੱਥੇ ਟ੍ਰੈਫਿਕ ਸਿਗਨਲ ਹੈ ਤੇ ਨਾ ਹੀ ਇੱਥੇ ਕੋਈ ਡਾਇਰੈਕਸ਼ਨ ਵਾਲੀਆਂ ਲਾਈਟਾਂ ਜਾਂ ਸਮਾਂ ਦਿਖਾਈ ਦੇ ਰਿਹਾ ਕਿ ਇੰਨੀ ਦੇਰ ਤੁਸੀਂ ਨਿਕਲ ਸਕਦੇ ਹੋ, ਇੰਨੀ ਦੇਰ ਤੁਹਾਨੂੰ ਵੇਟ ਕਰਨਾ ਪਏਗਾ। ਤੇ ਇਹ ਜਿਹੜੀ ਦਿੱਕਤ ਪਰੇਸ਼ਾਨੀ ਹੈ ਬਾਈ ਨੰਬਰ ਫਾਟਕ ਵੱਲ ਦੇ ਇਲਾਕਾ ਨਿਵਾਸੀਆਂ ਨੂੰ ਤੇ ਨਾਲ ਦੇ ਨਾਲ ਆਉਣ ਜਾਣ ਵਾਲਿਆਂ ਨੂੰ ਲਗਾਤਾਰ ਬਣੀਆਂ ਹੋਈਆਂ। ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ। ਲੋਕਾਂ ਦਾ ਕਹਿਣਾ ਹੈ ਕਿ ਟ੍ਰੈਫਿਕ ਨੂੰ ਰੈਗੂਲੇਟ ਕਰਨਾ ਬਹੁਤ ਹੀ ਜ਼ਰੂਰੀ ਹੈ। ਜਿਹੜੇ ਹਾਦਸੇ ਹੁੰਦੇ ਆ ਉਹਨਾਂ ਤੋਂ ਬਚਾਉਣ ਲਈ ਟ੍ਰੈਫਿਕ ਲਾਈਟਾਂ ਦਾ, ਟ੍ਰੈਫਿਕ ਸਿਗਨਲ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ।
ਤੁਹਾਡੇ ਲਈ ਅਸੀਂ ਹਰ ਇਲਾਕੇ, ਹਰ ਮਹੱਲੇ, ਹਰ ਹਰ ਗਲੀ 'ਚ ਪਹੁੰਚਨੇ ਆ ਤੇ ਤੁਹਾਡੇ ਲਈ ਹਰ ਨਿਊਜ਼, ਹਰ ਉਹ ਖਬਰ ਜਿਹੜੀ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਤੱਕ ਪਹੁੰਚਣੀ, ਤੁਹਾਡੇ ਤੱਕ ਪਹੁੰਚਣੀ, ਉਹ ਲੈ ਕੇ ਪਹੁੰਚਦੇ ਰਹਿੰਦੇ ਆ। ਤੇ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।